ਭੂਆ ਜੀ, ਚਾਹ ਬਣਾਵਾਂ ਕਿ ਰੋਟੀ ਤਿਆਰ ਕਰਾਂ ਪਹਿਲੋਂ?
ਨਹੀਂ ਸੀਮਾ, ਹਾਲੇ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਜਦੋਂ ਹੋਏਗੀ ਫਿਰ ਮੈਂ ਤੈਨੂੰ ਆਪੇ ਦੱਸ ਦਾਂਗੀ, ਕੋਈ ਨਹੀਂ।
ਠੀਕ ਹੈ।
ਹੁਣ ਤੂੰ ਇੱਥੇ ਬੈਠੀ ਨਾ ਰਹਿ, ਜਾ ਥੋੜੀ ਜਿਹੀ ਖਿਚੜੀ ਬਣਾ ਕੇ ਲਿਆ ਦੇ ਮੈਨੂੰ।
ਦੀਦੀ, ਮੈਂ ਬਣਾ ਦਿੱਤੀ ਆ, ਮੈਂ ਲੈ ਕੇ ਆਉਣੀ ਤੁਹਾਡੇ ਵਾਸਤੇ ਖਿਚੜੀ।
ਚੱਲ ਆਇਆ, ਲੈ ਜਾ ਫਰੂਟ। ਹੋਰ ਭੂਆ ਜੀ, ਆਉਣ ਲੱਗਿਆ ਕੋਈ ਪਰੇਸ਼ਾਨੀ ਤੇ ਨਹੀਂ ਹੋਈ?
ਆਟੋ ਵਾਲਾ ਤੇ ਉੱਥੇ ਹੀ ਉਤਾਰ ਗਿਆ ਲੱਕੀ ਦੀ ਦੁਕਾਨ ਕੋਲ।
ਅੱਛਾ।
ਤੇ ਫਿਰ ਮੈਂ ਲੱਕੀ ਨੂੰ ਕਿਹਾ ਮੈਨੂੰ ਛੱਡ ਕੇ ਆ। ਮੈਂ ਕਿਹਾ ਤੁਸੀਂ ਤੇ ਮੈਨੂੰ ਦੱਸਿਆ ਨਹੀਂ ਫੋਨ ਕਰਕੇ ਵੀ ਮ- ਦੀਦੀ ਨਹੀਂ ਠੀਕ ਤੇ ਇੱਥੇ ਆਈ, ਤੇ ਮੈਨੂੰ ਤੇ ਸੀਮਾ ਦਾ ਫੋਨ ਆਇਆ ਤੇ ਤਾਂ ਮੈਂ ਆਈ।
ਅੱਛਾ ਅੱਛਾ। ਹਾਂਜੀ। ਦੱਸ।
ਮੈਂ ਕਿਹਾ ਚੱਲ ਮੈਂ ਨਾਲੇ ਕੁੜੀ ਦਾ ਪਤਾ ਕਰ ਆਵਾਂ, ਉਦੋਂ ਦਿਨ ਤਿਉਹਾਰ ਤੇ ਮੈਂ ਆ ਗਈ ਆ। ਚੱਲ ਸੁੱਖ ਵੇਲੇ ਬੰਦਾ ਰਹਿ ਜਾਵੇ ਤੇ ਉਹਦੀ ਗੱਲ ਹੋਰ ਹੁੰਦੀ, ਦੁੱਖ ਵੇਲੇ ਨਹੀਂ ਰਹਿਣਾ ਚਾਹੀਦਾ।
ਹਾਂ, ਇਹ ਤੇ ਗੱਲ ਹੈਗੀ। ਸਹੀ ਗੱਲ ਆ।
ਤੇ ਮੈਂ ਕਿਹਾ ਮੈਂ ਜਾਣਾ ਪਤਾ ਕਰਨ, ਤਾਂ ਮੈਨੂੰ ਘਰ ਛੱਡਿਆ ਲੱਕੀ ਕਹਿੰਦਾ ਮੈਂ ਹੁਣੇ ਆਇਆ ਵਾਂ। ਮੈਂ ਕਿਹਾ ਹੁਣ ਆਇਆ ਤੇ ਕੋਈ ਗੱਲ ਨਹੀਂ, ਮੈਨੂੰ ਛੱਡਿਆ ਦੋ ਮਿੰਟ। ਉਹ ਬਾਹਰੋਂ ਬਾਹਰ ਹੀ ਛੱਡ ਕੇ ਚਲਾ ਗਿਆ ਫਿਰ।
ਠੀਕ ਠੀਕ ਆ।
ਕਹਿੰਦਾ ਮੈਂ ਲੇਟ ਹੋਣ ਡਿਆ ਵਾਂ ਤੇ ਮੈਂ ਜਾਣਾ ਭੂਆ ਜੀ। ਮੈਂ ਚੱਲ ਕੋਈ ਨਹੀਂ ਜਾ, ਫਿਰ ਸ਼ਾਮੀ ਆਏਗਾ, ਸ਼ਾਮੀ ਮਿਲ ਲਾਂਗੇ, ਹੋਰ ਕੀ ਗੱਲਾਂ ਬਾਤਾਂ ਕਰ ਲਾਂਗੇ।
ਆਹੋ, ਇਹ ਤੇ ਹੈਗਾ ਹੀ ਆ।
ਹਾਂ, ਫਿਰ ਉਹ ਚਲਾ ਗਿਆ ਮੈਨੂੰ ਛੱਡ।
ਹੋਰ ਪਰਿਵਾਰ ਠੀਕ ਠਾਕ ਸਭ?
ਹਾਂ, ਸਭ ਠੀਕ ਠਾਕ ਆ। ਨਿਰਮਲ ਠੀਕ ਆ?
ਹਾਂਜੀ, ਠੀਕ ਨੇ।
ਆਂਦਾ ਫੋਨ?
ਆਇਆ ਸੀ ਹੁਣੇ ਥੋੜੀ ਦੇਰ ਪਹਿਲਾਂ ਆਇਆ ਸੀ ਫੋਨ ਇਹਨਾਂ ਦਾ।
ਅੱਛਾ।
ਹਾਂਜੀ, ਤੇ ਉਹ ਮੈਨੂੰ ਕਹਿੰਦੇ ਸੀ ਵੀ ਰੈਸਟ ਹੀ ਕਰੀ। ਮੈਂ ਕਿਹਾ ਰੈਸਟ ਹੀ ਕਰਨੀ ਪੇਕੇ ਆ ਕੇ।
ਆਹੋ, ਉਹ ਤੇ ਗੱਲ ਸਹੀ ਆ।
ਤੇ ਹੋਰ।
ਆ ਲਓ ਦੀਦੀ।
ਗਰਮ ਤੇ ਨਹੀਂ ਜ਼ਿਆਦੀ?
ਨਹੀਂ, ਠੀਕ ਹੈ, ਜ਼ਿਆਦਾ ਗਰਮ ਨਹੀਂ ਹੈਗੀ।
ਗਰਮ ਹੀ ਆ। ਚਲ ਥੋੜੀ ਜਿਹੀ ਇੱਥੇ ਰੱਖ ਦੇ, ਠੰਡੀ ਹੋ ਲੈਣ ਦੇ ਤੇ ਮੇਰਾ ਸਿਰ ਘੁੱਟ ਦੇ ਸੀਮਾ, ਸਿਰ ਦਰਦ ਹੋਣ ਡਿਆ ਮੇਰਾ। ਕੀ ਸੋਚਾਂ ਚ ਪੈ ਗਈ ਆ, ਸਿਰ ਘੁੱਟ ਦੇ ਮਾਸਾ ਕੁ।
ਲਿਆਓ ਦੀਦੀ, ਘੁੱਟ ਕੇ।
ਕਾਹਨੂੰ ਕਰ ਸਰਾਣਾ ਮਾਸਾ ਕੁ। ਦੱਸ, ਖਾਣ ਪੀਣ ਨੂੰ ਖੁਰਾਕ ਪੂਰੀ ਚਾਹੀਦੀ ਹੈ ਤੇ ਹੱਥਾਂ 'ਚ ਜਾਨ ਹੀ ਨਹੀਂ ਹੈਗੀ। ਜਾ ਮਾਸਾ ਆਰਾਮ ਨਹੀਂ ਆਉਂਦਿਆ, ਮਾਸਾ ਜਿਹਾ ਦਬਾ ਦੇ ਤੇ ਜਾਂ ਨਾ ਘੁੱਟ।
ਦੀਦੀ, ਘੁੱਟਣ ਤੇ ਦਹੀਂ ਆ।
ਮੇਰੇ ਤੇ ਸਿਰ ਨੂੰ ਪਤਾ ਨਹੀਂ ਲੱਗਣ ਡਿਆ ਕਿ ਤੇਰਾ ਹੱਥ ਲੱਗਣ ਡਿਆ ਵਾ। ਜਾ ਰੋਟੀ ਪਾਣੀ ਦਾ ਵੇਖ ਜਾ ਕੇ, ਜਾ ਕੋਈ ਕੰਮ ਕਰਨਾ ਤੇ ਕਰ ਲਾ। ਮੰਮੀ ਤੁਸੀਂ ਘੁੱਟ ਦੋ ਮਾੜਾ ਜਿਹਾ, ਦਬਾ ਕੇ ਘੁੱਟਿਓ। ਜਾ ਇਹਨੂੰ ਕਹਿ।
ਖਿਚੜੀ ਖਾ ਲਿਓ ਦੀਦੀ।
ਖਾ ਲਾਂਗੀ, ਸਾੜ ਕੇ ਤੇ ਲਿਆਈ ਆ ਖਿਚੜੀ ਤੇ।
ਹੂੰ ਨਾ ਤੈਨੂੰ ਨੀ ਪਤਾ ਲੱਗਦਾ ਖਿਚੜੀ ਦੇ ਕੇ ਆਈ ਤੇ ਮੈਂ ਭਾਂਡੇ ਵੀ ਚੁੱਕਣੇ ਹੁੰਦੇ ਆ, ਉੱਥੇ ਰੱਖ ਆਈ ਭਾਂਡੇ। ਨਾਲੇ ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ, ਹੈਂ, ਵੀ ਉਹ ਆਪਣੀ ਸਕੀ ਸੋਦਰੀ ਨੂੰ ਵੀ ਨਾਲ ਹੀ ਸੱਦ ਲਿਆਈ?
ਨਹੀਂ ਮੰਮਾ, ਮੈਂ ਤੇ ਫੋਨ ਕਰਕੇ ਇਹ ਕਿਹਾ ਸੀ ਵੀ ਠੀਕ ਨਹੀਂ ਹੈਗੇ ਦੀਦੀ, ਤੇ ਇੱਧਰ ਆਏ ਹੋਏ ਆ, ਪਰ ਮੈਨੂੰ ਨਹੀਂ ਸੀ ਪਤਾ ਵੀ ਉਹਨਾਂ ਨੇ ਅੱਜ ਹੀ ਆ ਜਾਣਾ ਹੈ।
ਹੈਂ? ਹੁਣ ਇਹ ਹੁਣ ਕੁੜੀ ਆਈ ਆ, ਉਹ ਬਿਮਾਰ ਆ, ਤੇ ਆਪੇ ਦੋ ਤਿੰਨ ਦਿਨਾਂ ਤੱਕ ਠੀਕ ਹੋ ਕੇ ਉਹਨੇ ਘਰ ਚਲ ਜਾਣਾ ਸੀ। ਤੂੰ ਸਾਵਾਂ ਹੀ ਨਾਲ ਉਹਨੂੰ ਲਿਆ ਕੇ ਬਿਠਾ ਦਿੰਦੀ ਆ ਉਹਨੂੰ। ਮੈਂ ਕਮ ਸੇ ਕਮ ਮੈਨੂੰ ਤੇ ਪੁੱਛ ਲਾ ਵੀ ਮੈਂ ਫੋਨ ਕਰਨ ਲੱਗੀ। ਮੈਨੂੰ ਤਾਂ ਤੂੰ ਮੈਂ- ਸੀਮਾ ਕੁਛ ਵੀ ਸਮਝਣਾ ਨਾ ਸਮਝਦੀ ਨਹੀਂ ਆ ਵੀ ਇਹ ਹੈ ਹੀ ਉਹ, ਚੱਲ ਬੈਠੀ ਤੇ ਬੈਠੀ ਰਹਿਣ ਦੋ, ਇਹਨੂੰ ਨਹੀਂ ਬਸ ਪੁੱਛਣ ਦੀ ਕੋਈ ਲੋੜ, ਮੈਂ ਆਪ ਹੁਦਰੀਆਂ ਹੀ ਕਰ ਲਵਾਂ ਬਸ।
ਮੈਂ ਕਿਹਾ ਭੂਆ ਜੀ ਬਾਅਦ ਚ ਨਾਰਾਜ਼ ਹੋਣਗੇ ਵੀ ਮੈਨੂੰ ਕਿਸੇ ਨੇ ਦੱਸਿਆ ਨਹੀਂ ਮਨਮੀਤ ਠੀਕ ਨਹੀਂ ਆ, ਤੇ ਮੈਂ ਤੇ ਮੈਂ ਤੇ ਤਾਂ ਫੋਨ ਕੀਤਾ ਸੀ।
ਤੇ ਜੇ ਉਹ ਕੁਛ ਕਹਿੰਦੀ ਤੇ ਮੈਂ ਆਪੇ ਸਾਂਭ ਲੈਂਦੀ ਉਹਨੂੰ। ਮੈਨੂੰ ਤਾਂ ਪੁੱਛ ਨਾ, ਨੂੰ ਲੱਕੀ ਨੂੰ ਪੁੱਛਿਆ ਹੋਣਾ ਨਾ ਮੈਨੂੰ ਪੁੱਛਿਆ, ਤੂੰ ਚੱਕ ਫੋਨ ਕਰਤਾ ਵੜ ਕੇ।
ਕੋਈ ਨਹੀਂ, ਮੈਨੂੰ ਲੱਗਦਾ ਕੱਲ੍ਹ ਚੱਲ ਜਾਣਗੇ।
ਉਹ ਤੇ ਹੁਣ ਮੈਨੂੰ ਕੀ ਪਤਾ, ਇਹ ਤਾਂ ਹੁਣ ਤੈਨੂੰ ਹੀ ਪਤਾ ਹੋਏਗਾ ਵੀ ਕੱਲ ਜਾਣਾ ਕਿ ਪਰਸੋਂ ਜਾਣਾ ਕਿ ਕਦੋਂ ਜਾਣਾ। ਨਹੀਂ ਮੇਰੀ ਗੱਲ ਸੁਣ, ਹਾਂ ਝੋਲਾ ਨਹੀਂ ਵੇਖਿਆ ਤੂੰ ਉਹਦਾ? ਹੈਂ, ਅੱਗੇ ਨਾਲੋਂ ਵੀ ਜ਼ਿਆਦਾ ਕੱਪੜੇ ਲਿਆਈ ਉਹ, ਤੇ ਹੁਣ ਕੀ ਪਤਾ ਕਿੰਨੇ ਦਿਨ ਰਹਿਣੇ, ਦਸ ਦਿਨ ਰਹਿਣਾ, ਮਹੀਨਾ ਰਹਿਣਾ ਹੀ।
ਮੰਮਾ ਕੋਈ ਗੱਲ ਨਹੀਂ, ਉਹ ਵੀ ਤੇ ਇਸ ਘਰ ਦੀ ਧੀ ਆ। ਜੇ ਮਨਮੀਤ ਦੀਦੀ ਰਹਿ ਸਕਦੇ ਆ ਤੇ ਭੂਆ ਜੀ ਨਹੀਂ ਰਹਿ ਸਕਦੇ?
ਬਹੁਤ ਸੋਹਣੀ ਗੱਲ ਹੈ, ਉਦਾਂ ਤੇ ਤੂੰ ਗੁਆਂਢੀਆਂ ਨਾਲ ਗੱਲਾਂ ਕਰਦੀ ਹੈ, ਹੈਂ, ਵੀ ਮਨਮੀਤ ਇੱਥੇ ਹੀ ਰਹਿੰਦੀ ਹੈ, ਮਨਮੀਤ ਇੱਥੇ ਰਹਿੰਦੀ, ਘਰ ਨਹੀਂ ਜਾਂਦੀ, ਹੈਂ, ਦੂਜੇ ਦਿਨ ਇੱਥੇ। ਤੇ ਇਹ ਇਹ ਤੈਨੂੰ ਘਰ ਦੀ ਧੀ ਜ਼ਿਆਦਾ ਲੱਗਦੀ, ਉਹ ਨਹੀਂ ਤੈਨੂੰ ਘਰ ਦੀ ਧੀ ਲੱਗਦੀ ਹੈ ਨਾ, ਉਹ ਗੁਆਂਢੀਆਂ ਨਾਲ ਗੱਲਾਂ ਕਰ ਤੂੰ। ਵੈਸੇ ਨਾ ਕੋਈ ਹਾਲ ਨਹੀਂ ਤੇਰਾ, ਜਿੰਨਾ ਮੈਂ ਮਰਜ਼ੀ ਤੇਰੇ ਨਾਲ ਮੱਥਾ ਮਾਰਨਾ ਪਰ ਤੈਨੂੰ ਅਕਲ ਨਹੀਂ ਆਣੀ, ਕਰਨੀ ਤੂੰ ਆਪਣੀ ਮਰਜ਼ੀ ਆ, ਮੇਰਾ ਵੀ ਕੋਈ ਫਾਇਦਾ ਨਹੀਂ ਤੇਰੇ ਨਾਲ ਸਿਰ ਖਪਾਈ ਕਰਨ ਦਾ।
ਮੰਮਾ ਤੇ ਐਵੇਂ ਨਾਰਾਜ਼ ਹੋਣਦੇ ਆ। ਫਿਰ ਕੀ ਆ ਜੇ ਮੈਂ ਭੂਆ ਜੀ ਨੂੰ ਕਿਹਾ ਵੀ ਮਨਮੀਤ ਦੀਦੀ ਠੀਕ ਨਹੀਂ ਆ ਤੇ ਉਹ ਆ ਗਏ ਪਤਾ ਲੈਣ। ਜੇ ਮੈਂ ਨਾ ਦੱਸਦੀ ਫਿਰ ਕਹਿਣਾ ਸੀ ਉਂਝ ਤੇ ਭੂਆ ਨਾਲ ਤੂੰ ਬੜੀ ਮਿੱਠੀ ਮਿੱਠੀਆਂ ਗੱਲਾਂ ਕਰਦੀ ਆ ਤੇ ਤੇਰਾ ਫਰਜ਼ ਨਹੀਂ ਬਣਦਾ ਵੀ ਕੁੜੀ ਠੀਕ ਨਹੀਂ ਉਹਨਾਂ ਨੂੰ ਦੱਸ ਹੀ ਦੇਈਏ। ਮੰਮਾ ਨੂੰ ਨਾ ਬਸ ਬਹਾਨਾ ਚਾਹੀਦਾ ਹੈ, ਕੋਈ ਨਾ ਕੋਈ ਗੱਲ ਤੋਂ ਬੋਲਣ ਤੋਂ। ਹੁਣ ਇਹਨਾਂ ਨੇ ਨਾ ਜਿੰਨਾ ਚਿਰ ਭੂਆ ਜੀ ਆ ਨਾ ਗੱਲ ਹੀ ਨਹੀਂ ਛੱਡਣੀ।
Seema, ਕੀ ਗੱਲ ਉੱਧਰ ਬਹਿ ਗਈ ਉਦਾਸ ਹੋ ਕੇ? ਕੀ ਹੋਇਆ ਵਾ? ਮੈਂ ਉੱਧਰ ਆ ਜਾਣਾ ਸੀ, ਮੈਂ ਬੈਠੀ ਉੱਧਰ ਤੇ।
ਕੋਈ ਨਹੀਂ ਭੂਆ ਜੀ, ਦੀਦੀ ਇੱਧਰ ਲੰਮੇ ਪਏ ਸੀ ਤੇ ਮੈਂ ਕਿਹਾ ਚੱਲ ਮੈਂ ਇੱਧਰ ਬਹਿ ਜੰਨੀ ਆ।
ਭਾਬੀ ਆਏ ਰਸੋਈ 'ਚ, ਕੀ ਕਹਿੰਦੇ?
ਤੁਹਾਨੂੰ ਪਤਾ ਹੀ ਆ ਜੋ ਉਹਨਾਂ ਨੇ ਕਹਿਣਾ, ਕਹਿਣਾ ਕੀ ਆ, ਬੋਲਣ ਦੇ ਸੀ ਮੈਨੂੰ।
ਹੂੰ। ਕੀ?
ਮੈਂ ਤੁਹਾਨੂੰ ਫੋਨ ਜੋ ਕੀਤਾ ਵਾ, ਕਹਿੰਦੇ ਕਿਉਂ ਕੀਤਾ ਹੀ ਫੋਨ, ਕਿਉਂ ਬੁਲਾਇਆ ਈ, ਭੂਆ ਤੇਰੀ ਜ਼ਿਆਦਾ ਸਕੀ ਆ।
ਹੂੰ। ਅੱਛਾ ਅੱਛਾ।
ਤੇ ਮੈਂ ਕਿਹਾ ਜੇ ਮੈਂ ਨਾ ਕਹਿੰਦੀ ਫਿਰ ਤੁਸੀਂ ਗੁੱਸਾ ਕਰਨਾ ਸੀ, ਉਂਝ ਤੇ ਤੂੰ ਇੰਨੀਆਂ ਮਿੱਠੀਆਂ ਫਿੱਕੀਆਂ ਕਰਦੀ ਆ ਤੇ ਹੁਣ ਦੱਸਿਆ ਨਹੀਂ ਵੀ ਮਨਮੀਤ ਠੀਕ ਨਹੀਂ ਹੈਗੀ। ਉਹਨਾਂ ਨੂੰ ਤੇ ਇਹ ਆ ਵੀ ਹੁਣ ਤੁਸੀਂ ਰਹਿਣਾ ਵਾ, ਨਾਲ ਹੀ ਉਹਨਾਂ ਨੂੰ ਪਿੱਸੂ ਪੈ ਗਏ ਆ।
ਨਹੀਂ, ਜੇ ਤੂੰ ਮੈਨੂੰ ਫੋਨ ਕਰ ਹੀ ਦਿੱਤਾ, ਇਹਨਾਂ ਨੇ ਤੇ ਕਰਨਾ ਨਹੀਂ, ਤੇ ਜੇ ਤੂੰ ਮੈਨੂੰ ਕਰ ਹੀ ਦਿੱਤਾ, ਮੈਂ ਆ ਗਈ, ਤੇ ਫੇਰ ਕੀ ਹੋ ਗਿਆ ਇਹਨਾਂ ਨੂੰ? ਮੈਂ ਹੁਣ ਆਈ ਆ ਨਾ, ਹੁਣ ਮੈਂ ਰਹਿ ਕੇ ਜਾਣਾ ਈ ਮਹੀਨਾ, ਹੁਣ ਮੈਂ ਜਾਣਾ ਨਹੀਂ। ਬੋਲਣ ਦੇ ਇਹਨਾਂ ਨੂੰ ਜਿੰਨਾ ਬੋਲਦੀਆਂ।
ਚੰਗਾ ਕੀਤਾ ਭੂਆ ਜੀ ਜਿਹੜਾ ਤੁਸੀਂ ਕਹਿੰਦੇ ਮੈਂ ਮਹੀਨਾ ਰਹਿ ਕੇ ਜਾਣਾ। ਤੁਹਾਡੇ ਡਰ ਨਾਲ ਥੋੜ੍ਹਾ ਜਿਹਾ ਮੈਨੂੰ ਘੱਟ ਬੋਲਦੇ ਆ, ਉਂਝ ਤੇ ਮੈਨੂੰ ਆਏ ਗਏ ਕਲਾਸ ਹੀ ਲਾਈ ਜਾਂਦੇ। ਕੱਲ੍ਹ ਦੇ ਆਏ ਆ ਦੀਦੀ, ਬੈੱਡ 'ਤੇ ਬੈਠੇ ਆ, ਪਰ ਬੈੱਡ 'ਤੇ ਬੈਠੇ ਵੀ ਨਹੀਂ ਇੰਨੀ ਚੈਨ ਹੈਗਾ। ਜੇ ਮੈਂ ਸੇਵਾ ਕਰਨੀ ਤੇ ਚੁੱਪ ਕਰਕੇ ਸੇਵਾ ਕਰਾਓ।
ਉਹ ਇਹਨਾਂ ਨੂੰ ਨਹੀਂ ਆਉਂਦੀ ਸੇਵਾ ਕਰਾਉਣੀ। ਕੋਈ ਗੱਲ ਨਹੀਂ, ਮੈਂ ਇੱਥੇ ਹੀ ਆ ਹੁਣ, ਮੈਂ ਵੇਖਦੀ ਆ ਕਿੱਦਾਂ ਬੋਲਦੀਆਂ। ਤੂੰ ਹੁਣ ਟੈਨਸ਼ਨ ਨਾ ਲੈ, ਹੁਣ ਭੂਆ ਦੇ ਹੁੰਦਿਆਂ ਫਿਕਰ ਨਾ ਕਰ।
ਚਲੋ ਮੈਂ ਤੁਹਾਨੂੰ ਰੋਟੀ ਦੇਵਾਂ, ਫਿਰ ਕਹਿਣਗੇ ਇਹਦਾ ਫਰਜ਼ ਨਹੀਂ ਬਣਦਾ। ਚਲੋ ਉੱਧਰ ਚੱਲ ਜਾਓ, ਮੈਂ ਲੈ ਕੇ ਆਉਂਦੀ ਹਾਂ ਰੋਟੀ। ਬੋਲਣਗੇ ਵੀ ਫਿਰ ਇਕੱਠੀਆਂ ਬਹਿ ਗਈਆਂ। ਕੋਈ ਨਹੀਂ, ਆਪਾਂ ਕਰਾਂਗੇ ਰਾਤੀ ਗੱਲਾਂ।
ਠੀਕ ਹੈ, ਠੀਕ ਹੈ।
ਚਲੋ ਮਾੜਾ ਮੋਟਾ ਮੈਂ ਸਫਾਈਆਂ ਸਫੂਈਆਂ ਕਰ ਲਈਆਂ ਨੇ। ਉਸ ਕੁੜੀ ਨੇ, ਮਾਂ ਦੀ ਧੀ ਨੇ ਫੋਨ ਨਹੀਂ ਕਰਕੇ ਮੈਨੂੰ ਦੱਸਿਆ ਕਿ ਮੈਂ ਠੀਕ ਹਾਂ ਕਿ ਨਹੀਂ ਠੀਕ ਹੈਗੀ ਹੈਂ। ਤੇ ਚਲੋ ਮੈਂ ਮਾਂ- ਸੱਸ ਨੂੰ ਪਤਾ ਹੀ ਕਰਨਾ, ਪਤਾ ਨਹੀਂ ਮੇਰੀ ਸੱਸ ਕੀ ਕਰਦੀ ਹੋਣੀ ਹੈ, ਕੋਈ ਖਾਧੀ ਹੈ ਰੋਟੀ ਕਿ ਨਹੀਂ ਖਾਧੀ, ਕਿਵੇਂ ਰਹਿੰਦੀ ਹੈ ਕਿਵੇਂ ਨਹੀਂ ਰਹਿੰਦੀ। ਚਲੋ ਮੈਂ ਵੀ ਨਹੀਂ ਫੋਨ ਕਰਨਾ। ਉਹ ਹੁਣ ਮੈਂ ਕਾੜਾ ਬਣਾਇਆ, ਮੈਂ ਜਾ ਕੇ ਦੇ ਕੇ ਆਉਂਦੀ ਹਾਂ, ਨਾਲੇ ਪਤਾ ਕਰਕੇ ਆਉਂਦੀ ਹਾਂ। ਚੱਲ ਆ ਮੈਂ ਦੇ ਕੇ ਆਉਂਦੀ ਹਾਂ ਕਾੜਾ। ਚੱਲ ਜਾਂਦੀ ਹਾਂ, ਇਹ ਜਿਹੜਾ ਰਾਤ ਨੂੰ ਮੈਂ ਕਾੜਾ ਬਣਾਇਆ ਸੀ ਨਾ, ਦੇ ਕੇ ਆਉਂਦੀ ਹਾਂ, ਇਸੇ ਨਾਲ ਇਹਨੂੰ ਆਰਾਮ ਆਉਣਾ। ਚੱਲ ਮਣਾ ਜਾਣਾ ਹੀ ਪੈਣਾ। ਚੱਲ ਵੇਖਦੀ ਹਾਂ ਜਾ ਕੇ ਉਹਦਾ ਕੀ ਹਾਲ ਚਾਲ ਹੈ, ਕੀ ਖਾਧਾ ਕੀ ਨਹੀਂ ਖਾਧਾ। ਚਲੋ ਚੰਗਾ, ਬੂਹੇ ਮਾਰ ਲਏ ਆ ਨਾ। ਚੱਲ।
ਚਲੋ, ਅੱਜ ਤੇ ਸਰੀਰ ਸਹੀ ਲੱਗਣ ਡਿਆ, ਸਿਰ ਸੁਰ ਵੀ ਵਾਹ ਲਿਆ ਵਾ। ਮੰਮੀ ਤੇ ਭੂਆ ਇਹ ਤਾਂ ਕਰਦੇ ਆਏ ਨਹੀਂ, ਕਦੋਂ ਦੇ ਗਏ ਗੁਰਦੁਆਰੇ ਸਾਹਿਬ। ਇਹ ਪਤਾ ਨਹੀਂ ਕੀ ਕਰਨ ਡਈ ਆ, ਖੜਾਕ ਜਿਹਾ ਆਉਣ ਡਿਆ ਰਸੋਈ ਚੋਂ। ਵੇਖਾਂ ਇਹਨੂੰ, ਆਨੀ ਆ ਵੀ ਕਿਤੇ ਲੱਤਾਂ ਹੀ ਘੁੱਟ ਦੇ, ਲੱਤਾਂ ਦਰਦ ਕਰਦੀਆਂ ਪਈਆਂ। ਚੱਲ ਮਨਾ, ਜਿੰਨੇ ਕੁ ਦਿਨ ਹੈਗੀ ਇਹਦੇ ਕੋਲ ਕੰਮ ਹੀ ਕਰਾ, ਸੇਵਾ ਕਰਾਉਣੀ ਇਸੇ ਬਹਾਨੇ ਇਹਦੇ ਕੋਲ। ਵੇਖਾਂ ਕੀ ਕਰਨ ਕੀ ਡਈ। ਚੱਲ ਮਨਾ, ਇਹੋ ਮੌਕਾ ਵਾ ਸੇਵਾ ਕਰਾਉਣ ਦਾ। ਉੱਦਾਂ ਤੇ ਨਿਰੀ ਰੋਟੀਆਂ ਹੀ ਜੋਗੀ ਆ, ਜਾਂ ਕਦੀ ਚਾਹ ਰਸ ਖਵਾ ਤੇ ਤੇ ਜਾਂ ਕਦੀ ਸੇਬ। ਉਹਨੂੰ ਆਨੀ ਆ ਮੇਰੀਆਂ ਲੱਤਾਂ ਘੁੱਟ ਕੇ ਤੇ ਦੇ। ਨਹੀਂ, ਕੀ ਕਰਨ ਨਹੀਂ ਆ?
ਦੀਦੀ, ਮੈਂ ਮੈਂ ਆ ਵੇਖੋ ਕਿਚਨ ਸਾਫ਼ ਕਰਨ ਨੀ ਆ। ਚਾਹੀਦਾ ਕੁਛ? ਦਵਾਂ ਸੇਬ ਕੱਟ ਕੇ?
ਨਹੀਂ ਚਾਹੀ ਚਾਹੀਦਾ ਨਹੀਂ ਕੁਛ ਵੀ, ਮੇਰੇ ਪੈਰ ਘੁੱਟ ਆ ਕੇ, ਮੇਰੀਆਂ ਲੱਤਾਂ ਬੜੀਆਂ ਦਰਦ ਕਰਨ ਦੀਆਂ।
ਦੀਦੀ, ਕੋਈ ਨਹੀਂ, ਤੁਸੀਂ ਲੇਟੋ, ਮੈਂ ਨਾ ਸਫਾਈ ਕਰਕੇ ਫਿਰ ਤੁਹਾਡੀ ਲੱਤਾਂ ਘੁੱਟ ਦਿੰਨੀ ਆ।
ਉਹ ਸਫਾਈ ਸਫਾਈ ਰਹਿਣ ਦੇ, ਸਾਫ਼ ਹੀ ਇੱਥੇ ਕਿਹੜਾ ਗੰਦ ਪਿਆ ਵਾ। ਜਿਹੜਾ ਕੰਮ ਪਹਿਲਾਂ ਕਿਹਾ ਉਹ ਕਰ ਆ ਕੇ।
ਨਹੀਂ
ਆ ਜਾ, ਪੈਰ ਬੜੇ ਦੁਖਣ ਦੇ ਨਾਲ ਲੱਤਾਂ ਵੀ ਪੀੜ ਹੁੰਦੀਆਂ, ਜਾਂ ਘੁੱਟ ਦੇ ਆ ਕੇ। ਕੰਮ ਤੇ ਤੂੰ ਏਦਾਂ ਹੀ ਕਦੋਂ ਦੀ ਲੱਗੀ, ਕਦੋਂ ਦਾ ਹੋਇਆ ਹੀ ਨਹੀਂ ਕੰਮ।
ਦੀਦੀ, ਨਾਸ਼ਤਾ ਕੀਤਾ ਸੀ ਸਾਰਿਆਂ ਨੇ, ਪਹਿਲਾਂ ਭਾਂਡੇ ਭੁੰਡੇ ਸਾਫ਼ ਕੀਤੇ, ਹੁਣ ਮੈਂ ਕਿਚਨ ਸਾਫ਼ ਕਰਕੇ ਫਿਰ ਸਫਾਈਆਂ ਵੱਲ ਹੁੰਨੀ ਆ। ਕੱਪੜੇ ਵੀ ਹੋਏ ਆ ਤੁਹਾਡੇ ਧੋਣ ਵਾਲੇ, ਬਾਅਦ ਵਿੱਚ ਮੈਂ ਦੁਪਹਿਰ ਨੂੰ ਮਸ਼ੀਨ ਲਾ ਲਾਂਗੀ।
ਕੀ ਗੱਲ ਤੈਨੂੰ ਇਹ ਨਾ ਸਮਝ ਕਿ ਮੰਮੀ ਘਰ ਨਹੀਂ ਹੈਗੀ ਤੇ ਤੇਰੀ ਜ਼ੁਬਾਨ ਜ਼ਿਆਦਾ ਹੀ ਚੱਲੂਗੀ ਹੈਂ? ਇੱਕ ਗੱਲ ਕਹਿ ਤੇ ਕਿੱਦਾਂ ਮੈਂ ਕੱਪੜੇ ਧੋਣੇ ਆ, ਮੇਰੇ ਕੱਪੜਿਆਂ ਦਾ ਬੜਾ ਤੈਨੂੰ ਆ ਗਿਆ ਵਾ। ਮੈਂ ਕਿਤੇ ਢੇਰ ਪੰਡਾਂ ਲਾਤੀਆਂ ਕੱਪੜਿਆਂ ਦੀਆਂ ਉੱਥੇ ਵੀ ਮੇਰੇ ਸੂਟ ਇੰਨੇ ਇਕੱਠੇ ਹੋ ਗਏ ਆ।
ਨਹੀਂ ਦੀਦੀ, ਮੈਂ ਤਾਂ ਤੁਹਾਨੂੰ ਦੱਸਿਆ ਵਾ ਵੀ ਮੈਂ ਸਫਾਈਆਂ ਵੀ ਕਰਨੀਆਂ ਤੇ ਕੱਪੜੇ ਵੀ ਧੋਣੇ ਆ, ਮੈਂ ਬਾਅਦ ਚੋਂ ਕਰ ਲਾਂਗੀ।
ਮੇਰੀ ਗੱਲ ਸੁਣ ਲੈ, ਬਹੁਤੀ ਜ਼ੁਬਾਨ ਨਾ ਲੜਾ ਮੇਰੇ ਨਾਲ। ਮੈਂ ਜੋ ਕੰਮ ਕਿਹਾ ਨਾ ਮੇਰਾ ਉਹ ਕੰਮ ਕਰਦੇ ਆ ਕੇ। ਮੇਰੀਆਂ ਲੱਤਾਂ ਦੁਖਣ ਡਈਆਂ ਨੇ। ਕੰਮ ਤੇ ਤੇਰਾ ਏਦਾਂ ਹੀ ਰਹਿਣਾ, ਭਾਵੇਂ ਤੂੰ ਸਾਰੀ ਦਿਹਾੜੀ ਲੱਗੀ ਰਹਿ, ਕੰਮ ਨਹੀਂ ਤੇਰਾ ਮੁੱਕਣਾ।
ਕੋਈ ਨਹੀਂ ਦੀਦੀ, ਮੈਂ ਆ ਜੰਨੀ ਆ ਤੇ ਘੁੱਟ ਦਿੰਨੀ ਆ।
ਆਹੋ, ਇਹ ਨਾ ਸਮਝ ਮੰਮੀ ਘਰ ਨਹੀਂ ਹੈਗੀ ਤੇ ਮੈਂ ਭੂਆ ਦਾ ਡਰ ਨਹੀਂ ਮਾਰਿਆ, ਮੁੜ ਕੇ ਭੂਆ ਵੱਲ ਨੂੰ ਨਾ ਤੁਰ ਪਵੀਂ। ਆ ਜਾ, ਜੋ ਕੰਮ ਕਿਹਾ ਵਾ। ਨੀ ਆ ਜਾ, ਘੁੱਟ ਦੇ ਲੱਤਾਂ। ਤੇਰਾ ਤੇ ਕੰਮ ਹੀ ਨਹੀਂ ਮੁੱਕਦਾ, ਜਿਹੜਾ ਕੰਮ ਫੜਦੀ ਉਹ ਜਿਲ ਪੁਣਾ ਜਿਹਾ ਲਾ ਕੇ ਬੈਠੀ ਰਹਿਨੀ ਆ। ਆ ਜਾ, ਪੀੜ ਹੋਣ ਡਈਆਂ ਲੱਤਾਂ, ਉਦੋਂ ਆਈ ਜਦੋਂ ਮੈਂ ਠੀਕ ਹੋ ਜਾਊਂਗੀ।
ਆ ਗਈ ਬਸ ਦੀਦੀ, ਆ ਗਈ ਆ।
ਆ ਜਾ ਆ ਜਾ, ਸ਼ੁਕਰ ਆ ਕਿਤੇ ਤੂੰ ਆ ਗਈ।
ਦੀਦੀ, ਉਹ ਕੂੜੇ ਵਾਲੇ ਆ ਗਏ ਸੀ, ਮੈਂ ਕੂੜਾ ਫੜਾ ਆਈ ਆ ਵਾਂ। ਫਿਰ
ਇੱਕ ਤੇ ਕੂੜੇ ਵਾਲਿਆਂ ਦਾ ਵੀ ਨੀ ਟਾਈਮ, ਜਦੋਂ ਕੋਈ ਤੈਨੂੰ ਕੰਮ ਕਵਾਂ ਉਦੋਂ ਕੋਈ ਕੂੜੇ ਵਾਲਾ ਆ ਗਿਆ, ਕੋਈ ਆਂਢੀ ਗੁਆਂਢੀ ਆ ਗਿਆ।
ਦੀਦੀ, ਇਹੋ ਹੀ ਟਾਈਮ ਹੁੰਦਾ ਵਾ।
ਆਹ ਚੱਜ ਨਾਲ ਜ਼ੋਰ ਲਾ ਲਾ ਕਿ ਜ਼ੋਰ ਹੈ ਨਹੀਂ ਤੇਰੇ 'ਚ।
ਦੀਦੀ ਕੁੱਟਣ ਤੇ ਦਈ ਆ।
ਜੇ ਹਿਸਾਬ ਨਾਲ ਤੂੰ ਕੁੱਟਣੀ, ਮੈਂ ਇਹ ਤੋਂ ਵਧੀਆ ਆਪ ਘੁੱਟ ਲੈਣੀਆਂ ਹੈਗੀਆਂ।
ਤੇ ਢੋ ਲਾ ਲਾ।
ਨਾਲੇ ਲੱਤਾਂ ਘੁੱਟ ਕੇ ਨਾ ਤੇ ਮੇਰੇ ਆ ਵੀ ਮੋਰ ਵੀ ਘੁੱਟੀ, ਮੇਰੇ ਦਰਦ ਕਰਨ ਦੇ।
ਚੰਗਾ ਦੀਦੀ। ਦੀਦੀ ਤੁਸੀਂ
ਜਾਨ ਲਾ ਲਾ ਮਾਸਾ ਕੁ, ਜਾਨ ਲਾ ਲਾ, ਉਂਗਲਾਂ ਨਾਲ ਘੁੱਟ ਦਬਾ ਦਬਾ ਕੇ।
ਦੀਦੀ ਤੁਸੀਂ ਨਾ ਸੇਬ ਸਵੇਰੇ ਵੀ ਖਾਇਆ ਕਰੋ, ਸ਼ਾਮੀ ਵੀ, ਫਿਰ ਲੱਤਾਂ ਲੁੱਤਾਂ ਘੱਟ ਪੀੜ ਕਰਦੀਆਂ ਵਾ, ਵੀਕਨੈਸ ਕਰਕੇ ਹੁੰਦੀਆਂ।
ਹਾਂ ਨੀ ਜਾ ਨੀ, ਚੁੱਪ ਕਰ। ਸੇਬ ਸੇਬ ਨਾ, ਮੇਰੇ ਤੋਂ ਸੇਬ ਤੋਂ ਮਨ ਅੱਕ ਗਿਆ ਵਾ। ਆਹੋ, ਭੂਆ ਵੀ ਆਈ, ਉਹ ਵੀ ਸੇਬ ਚੁੱਕ ਲਿਆਈ ਆ। ਜੇ ਨਾਰੀਅਲ ਪਾਣੀ ਹੈਗਾ ਤੇ ਉਹ ਲਿਆ ਦੇ।
ਉਹ ਤੇ ਦੀਦੀ ਇੱਕੋ ਹੀ ਲਿਆਂਦਾ ਸੀ ਨਾਰੀਅਲ ਪਾਣੀ ਇਹਨਾਂ ਨੇ, ਤੇ ਉਹ ਤੇ ਮੈਂ ਤੁਹਾਨੂੰ ਕੱਲ ਸਵੇਰੇ ਦੇ ਦਿੱਤਾ ਸੀ।
ਹਾਏ ਹਾਏ, ਇੰਨੀ ਸਿਰੇ ਦਾ ਕੰਜੂਸ ਮੇਰਾ ਭਰਾ। ਕੱਲ੍ਹ ਜੇ ਮੈਂ ਉਹਨੂੰ ਕਿਹਾ ਵੀ ਸੀਗਾ ਕਿ ਵੀ ਫਲ ਵੀ ਨਹੀਂ ਲੈ ਕੇ ਆਇਆ।
ਨਹੀਂ, ਉਹ ਕਹਿੰਦੇ ਮੈਂ ਗਿਆ ਸਾਂ ਲੈਣ, ਪਰ ਬੜੇ ਮਹਿੰਗੇ ਦੇਣ ਦੇ ਤੇ ਨਾਲੇ ਹੈ ਵੀ ਨਹੀਂ ਸਹੀ, ਪੁਰਾਣੇ ਪਈ ਨਾ, ਮਹਿੰਗਾ ਫਰੂਟ ਕੋਈ ਵੀ ਨਹੀਂ ਖਰੀਦਦਾ ਹੈਗਾ, ਇਸ ਕਰਕੇ ਉਹ ਲੈ ਕੇ ਨਹੀਂ ਆਏ ਹੈਗੇ। ਤੇ ਕਹਿੰਦੇ ਭੂਆ ਜੀ ਨੇ ਸੇਬ ਲਿਆਂਦੇ ਸੀਮਾ, ਦੋ ਦਿਨ ਵਿੱਚ ਇਹ ਖਤਮ ਕਰੋ, ਫਿਰ ਬਾਅਦ ਚ ਮੈਂ ਕੋਈ ਦੂਜਾ ਫਰੂਟ ਲਿਆਉਂਗਾ।
ਏਦਾਂ ਕਰੀ, ਭੂਆ ਦੇ ਨਾਲ ਹੀ ਵਾਪਸ ਸੇਬ ਬਣ ਕੇ ਤੋਰਦੀ। ਹੁਣ ਮੈਂ ਸੇਬ ਸੂਬ ਨਹੀਂ ਖਾਣੇ। ਤੇ ਉਹਨੂੰ ਫੋਨ ਕਰਕੇ ਕਹਿ ਦੇ ਵੀਰ ਨੂੰ ਵੀ ਇੱਕ ਦੋ ਨਾਰੀਅਲ ਲੈ ਕੇ ਆਵੇ ਤੇ ਨਾਲ ਕੀ ਵੀ ਫਲ ਲੈ ਕੇ ਆਵੇ। ਸੇਬ ਖਾ ਖਾ ਕੇ ਮੇਰਾ ਮੂੰਹ ਬੇਸਵਾਦਾ ਜਿਹਾ ਹੋਇਆ ਵਾ। ਨਾਲ ਹੱਥ ਲਾਈ ਜਾ।
ਸੀਮਾ ਦੇ ਭਾ ਦਾ ਤੇ ਪੰਗਾ ਹੀ ਪਾਤਾ ਮਨਮੀਤ ਨੇ ਇੱਥੇ ਆ ਕੇ। ਕਦੀ ਮੇਰੀਆਂ ਲੱਤਾਂ ਘੁੱਟ, ਕਦੀ ਮੇਰਾ ਸਿਰ ਘੁੱਟ, ਕਦੀ ਮੈਨੂੰ ਖਿਚੜੀ ਬਣਾ ਦੇ, ਕਦੀ ਮੈਨੂੰ ਉਹ ਕੰਮ ਕਰ ਦੇ। ਘਰ ਦੇ ਵੀ ਕੁੜੀ ਸਾਰੇ ਕੰਮ ਕਰੇ, ਇਹਦੀ ਵੀ ਸੇਵਾ ਕਰੇ। ਇਹ ਕੁੜੀ ਦੇ ਕਰਮਾਂ 'ਚ ਸੁੱਖ ਨਹੀਂ ਹੈਗਾ। ਬੜਾ ਦੁੱਖ ਹੁੰਦਾ ਮੈਨੂੰ ਵੇਖ ਕੇ ਇਹਦੇ ਵੱਲ। ਧੀਆਂ ਨੂੰ ਤੇ ਤਰਸ ਹੀ ਨਹੀਂ ਆਉਂਦਾ ਕੁੜੀ ਤੇ। ਸਹੁੰ ਖਾਧੀ ਇਹਨਾਂ ਨੇ ਵੀ ਉਹਨੂੰ ਸਾਰੀ ਦਿਹਾੜੀ ਲਾ ਹੀ ਛੱਡਣਾ ਕੋਈ ਨਾ ਕੋਈ ਕੰਮ।
ਮਨਮੀਤ,
ਹਾਂਜੀ ਮੰਮੀ।
ਕੀ ਗੱਲ, ਜ਼ਿਆਦਾ ਵੀਕਨੈਸ ਮਹਿਸੂਸ ਹੁੰਦੀ ਪਈ?
ਹਾਂਜੀ, ਲੱਤਾਂ ਬਹੁਤ ਦਰਦ ਕਰਨ ਦੀਆਂ ਮੇਰੀਆਂ,
ਲੱਤਾਂ 'ਚ ਹਾਂ, ਵੀਕਨੈਸ ਕਰਕੇ ਹੀ ਹੋਣ ਡਈ ਆ ਹਨਾ?
ਵੀਕਨੈਸ ਕਰਕੇ ਹੀ। ਤੇ ਹੋਰ
ਹਾਂ।
ਪਾਣੀ ਪੂਣੀ ਲਿਆਵਾਂ?
ਨਾ ਨਾ, ਤੂੰ ਜਿਹੜਾ ਕੰਮ ਕਰਦੀ ਵੀ ਤੂੰ ਉਹ ਕਰ, ਕੋਈ ਨਹੀਂ, ਪਾਣੀ ਆਪੇ ਪੀ ਲਾਂਗੇ।
ਸੀਮਾ, ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲਾ। ਮੈਂ ਜਿਹੜਾ ਕੰਮ ਕਰਨਾ ਨਾ, ਝਾੜੂ ਪੋਚਾ, ਜੋ ਕੱਪੜੇ ਧੋਣੇ, ਮੈਂ ਆਪੇ ਕਰ ਲਾਂਗੀ। ਤੂੰ ਬਹਿ ਆਰਾਮ ਨਾਲ ਬਸ।
ਨਹੀਂ ਭੂਆ ਜੀ, ਬਸ ਅਹ, ਕੱਪੜੇ ਰਹਿਣ ਦਿਓ, ਕੱਪੜੇ ਨਾ ਸ਼ਾਮ ਨੂੰ ਮੈਂ ਧੋਵਾਂਗੀ ਆਪੇ, ਤੇ ਬਸ ਸਫਾਈ ਕਰਨੀ, ਕੋਈ ਨਹੀਂ ਮੈਂ ਲੱਤਾਂ ਘੁੱਟ ਕੇ ਸਫਾਈ ਕਰ ਦਿੰਨੀ ਆ।
ਤੂੰ ਬਹਿ, ਕੋਈ ਨਹੀਂ, ਤੂੰ ਕਰ ਜਿਹੜਾ ਕੰਮ ਕਰਦੀ ਪਈ, ਮੈਂ ਕਰ ਲਾਂਗੀ ਆਪੇ।
ਨਹੀਂ ਭੂਆ ਜੀ, ਤੁਹਾਡੇ ਕੋਲ ਸਫਾਈ ਥੋੜੀ ਮੈਂ ਕਰਾਉਣੀ ਆ।
ਚੱਲ ਹੱਥ ਵੀ ਹਿਲਾਈ ਜਾ।
ਤੇ ਸੀਮਾ, ਮੈਂ ਵੀ ਕੰਮ ਕਰ ਲਾਂਗੀ ਤੇ ਫਿਰ ਕੀ ਹੋ ਗਿਆ? ਮੈਂ ਵੀ ਇਸ ਘਰ ਦੀ ਧੀ ਆ, ਕੱਸ ਥੋੜੀ ਜਾਣਗੇ ਮੇਰੇ ਹੱਥ। ਕੋਈ ਗੱਲ ਨਹੀਂ, ਰਲ ਮਿਲ ਕੇ ਕਰ ਲਾਂਗੇ ਹੁਣ। ਹਾਂ, ਕੋਈ ਨਹੀਂ, ਠੀਕ ਹੈ।
ਪਤਾ ਨਹੀਂ ਕਿਹੜੀ ਗਲੀ ਹੈ, ਕਿੱਧਰ ਆ ਗਈ ਆ। ਲੱਕੀ ਹੁਣਾਂ ਦੇ ਬੂਟੇ ਲੱਗੇ ਹੋਏ ਸੀ। ਪਤਾ ਨਹੀਂ ਇੱਧਰ ਗਲੀ ਆ ਖਰੇ ਉੱਧਰ ਲੱਕੀ ਦੀ ਗਲੀ ਆ, ਪਤਾ ਨਹੀਂ ਮੈਂ ਭੁੱਲ ਗਈ ਆ। ਮਨਮੀਤ ਨੇ ਤਾਂ ਮੈਨੂੰ ਕਦੀ ਕਿਹਾ ਹੀ ਨਹੀਂ ਮੇਰੇ ਪੇਕੇ ਆ। ਹੁਣ ਦੱਸ ਮੈਂ ਕਿਹਨੂੰ ਪੁੱਛਾਂ, ਕਿਹਨੂੰ ਨਾ ਪੁੱਛਾਂ। ਚੱਲ ਮੈਂ ਉਹ ਵੇਖਦੀ ਆ ਬੂਹਾ ਖੜਕਾ ਕੇ। ਆ ਸਾਰੇ ਬੂਟੇ ਲੱਗੇ ਹੋਏ ਨੇ, ਕਿਹਦੇ ਘਰ ਜਾਵਾਂ? ਐ ਹੋਣਾ ਘਰੇ ਘਰ। ਨਹੀਂ ਨਹੀਂ ਨਹੀਂ, ਆ ਆ ਬੂਟੇ ਲੱਗੇ ਹੋਏ ਨੇ, ਆਹ ਆਹ ਇਹੋ ਘਰ ਪੁੱਛ ਲੈਣੀ ਆ, ਲੱਕੀ ਦਾ ਘਰ ਹੈ। ਨਹੀਂ ਉਹ ਕੋਈ ਹੋਏਗਾ ਤੇ ਫਿਰ ਵੇਖੀ ਜਾਏਗੀ। ਖੜਕਾ ਕੇ ਵੇਹਨੀ ਆ ਬੂਹਾ। ਵੇ ਲੱਕੀ, ਲੱਕੀ,
ਮੈਨੂੰ ਤੇ ਨਾ ਕੁੜੀ ਵਿਚਾਰੀ ਤੇ ਤਰਸ ਆਇਆ, ਮੈਂ ਕਿਹਾ ਚੱਲ ਸਫਾਈ ਮੈਂ ਕਰ ਲੈਂਦੀ, ਕੋਈ ਗੱਲ ਨਹੀਂ। ਕੌਣ ਆ ਗਿਆ ਬਾਹਰ?
ਲੱਕੀ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਤੁਸੀਂ ਵੀ ਆਏ ਹੋਏ ਹੋ?
ਹਾਂ ਠੀਕ ਹੈ। ਹਾਂਜੀ ਹਾਂਜੀ।
ਹਾਂ
ਮਨ ਭੈਣ ਜੀ, ਮੈਨੂੰ ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਹਾਂਜੀ।
ਪਿਛਲੀ ਵਾਰੀ ਮੈਂ ਜਦੋਂ ਆਈ ਸੀ ਨਾ ਤੇ ਮੈਂ ਸੋਚਿਆ ਸੀ ਤੁਹਾਨੂੰ ਮਿਲ ਕੇ ਜਾਵਾਂਗੀ, ਉਦੋਂ ਮਨਮੀਤ ਇੱਥੇ ਸੀਗੀ ਤੇ ਚਲੋ ਫੇਰ ਮੇਰੇ ਕੋਲ ਜਾ ਨਹੀਂ ਹੋਇਆ, ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਅਗਲੀ ਵਾਰੀ ਜਦੋਂ ਆਵਾਂਗੀ ਨਾ ਤੇ ਭੈਣ ਜੀ ਨੂੰ ਮਿਲ ਕੇ ਜਾਵਾਂਗੀ। ਸੱਚੀ ਜਿੰਨੀ ਤਾਰੀਫ ਕਰੋ ਤੁਹਾਡੀ ਓਨੀ ਥੋੜ੍ਹੀ, ਤੁਹਾਡਾ ਬਹੁਤ ਵਧੀਆ ਸੁਭਾਅ ਲੱਗਾ ਮੈਨੂੰ।
ਮਨਮੀਤ, ਮੈਨੂੰ ਲੱਗਦਾ ਬਾਹਰ ਦਰਵਾਜ਼ਾ ਖੜਕਿਆ, ਕੋਈ ਆਇਆ ਲੱਗਦਾ ਵਾ।
ਹਾਂਜੀ ਅੰਮਾ। ਮੰਮੀ, ਆਵਾਜ਼ ਤੇ ਮੈਨੂੰ ਮੇਰੀ ਸੱਸ ਦੀ ਲੱਗਣ ਦੀ ਆ, ਵੇਖੋ ਹਾਂ ਮਾੜਾ ਜਿਹਾ।
ਮੈਂ ਵੇਖਦੀ ਵੇਖਦੀ ਸੱਚੀ ਮੁੱਚੀ
ਚਲ ਬਸ ਕਰ ਜਾ, ਜੇ ਇਦਣ ਕਰ ਨੀ ਛੱਡ ਮੇਰੀਆਂ ਲੱਤਾਂ, ਜਦੋਂ ਤੈਨੂੰ ਆਖੂ ਉਦੋਂ ਕੋਈ ਕੰਮ ਨਹੀਂ ਕਰਨਾ।
ਤੇਰੀ ਸੱਸ ਆ ਗਈ।
ਜਾ ਜਾ ਨਾ ਨਾ, ਮੇਰੀ ਸੱਸ ਆਈ, ਜਾ ਜਾ ਆਪਣਾ ਕੰਮ ਕਰ ਜਾ ਕੇ ਜਾ।
ਦੀਦੀ, ਘਟਾ ਲਓ ਥੋੜੀਆਂ ਜੀਆਂ।
ਮਨਮੀਤ, ਮੇਰੀ ਗੱਲ ਸੁਣ, ਉਹ ਆ ਗਈ ਆ ਤੇ ਭੂਆ ਵੀ ਇੱਥੇ ਹੀ ਹੈਗੀ ਆ, ਤੇ ਤੈਨੂੰ ਤਾਂ ਪਤਾ ਤੇਰੀ ਸੱਸ ਕਿੱਦਾਂ ਬੋਲਦੀ ਆ, ਤੇ ਜੇ ਕਿਤੇ ਭੂਆ ਦੇ ਸਾਹਮਣੇ ਬੋਲ ਪਈ ਨਾ ਤੇ ਸਾਰੇ ਭੇਤ ਖੁੱਲ ਜਾਣੇ।
ਹਾਂਜੀ।
ਅਸੀਂ ਤੇ ਉਹਨੂੰ ਬੜਾ ਵਡਿਆਇਆ ਵੀ ਨਹੀਂ ਬੜੀ ਚੰਗੀ ਬੜੀ ਚੰਗੀ, ਤੇ ਸਾਰੇ ਭੇਤ ਖੁੱਲ ਜਾਣੇ।
ਇਹਨੂੰ ਆਖੋ ਭੂਆ ਨੂੰ ਉੱਧਰ ਲੈ ਜਾ ਤੇ ਉੱਧਰ ਗੱਲੀ ਲਾ ਕੇ ਰੱਖੀ।
ਆਹੋ ਹਾਂ।
ਪਰ ਮੰਮੀ, ਭੂਆ ਜੀ ਕਿਵੇਂ ਬਹਿਣਗੇ ਉੱਧਰ? ਉਹਨਾਂ ਨੇ ਕਹਿਣਾ ਵੀ ਹੁਣ ਮੇਰੀ ਕੁੜੀ ਨਹੀਂ ਆਈ ਤੇ ਮੈਂ ਵੀ ਵਿੱਚ ਬਵਾਂ।
ਉਹ ਥੋੜੇ ਬਹਾਨੇ ਤੇਰੇ ਕੋਲ ਕੋਈ ਆਰੇ ਉਰੇ ਲਾ ਲਈ ਉਹਨੂੰ।
ਲਾ ਲਾ ਉਹਨੂੰ ਕਿਸੇ ਗੱਲੀ ਲਾ ਛੱਡੀ ਸੀਮਾ, ਨਹੀਂ ਤੇ ਤੈਨੂੰ ਪਤਾ ਉਹਦੇ ਸਾਹਮਣੇ ਸਾਰਾ ਭੇਤ ਖੁੱਲ ਜਾਣਾ ਈ। ਉਹ ਬੋਲਦੀ ਤੈਨੂੰ ਪਤਾ ਕਿੱਦਾਂ ਹੈਗੀ।
ਇਹ ਤੇ ਪਤਾ ਮੰਮੀ, ਬੋਲਣ ਦੇ ਤੇ ਉਹਨਾਂ ਨੂੰ ਓਨਾ ਕੀ ਪਤਾ ਲੱਗਦਾ ਵਾ।
ਆਹੋ।
ਆਹੋ।
ਉਹ
ਕੋਈ ਨਹੀਂ, ਮੈਂ ਵੈਸੇ ਭੂਆ ਜੀ ਨੂੰ ਕੋਸ਼ਿਸ਼ ਕਰੂੰਗੀ ਉੱਧਰ ਖੜਨ ਨੂੰ।
ਜਾ ਜਾ ਵੇਖ ਬੂਆ ਉੱਧਰ ਜਾ।
ਵੇਖ।
ਦੱਸ ਇਹ ਕਿੱਧਰ ਆ ਗਈ ਆ ਉਦਾਂ?
ਕਿਤੇ ਕਾੜਾ ਹੀ ਨਾ ਚੁੱਕੀ ਲਿਆਈ ਹੋਵੇ ਫਿਰ।
ਹਾਏ, ਮੈਂ ਤੇ ਅੱਗੇ ਉਦਣ ਦਾ ਪੀ ਕੇ ਮੇਰਾ ਗਲਾ ਖਰਾਬ ਹੋਇਆ।
ਮੇਰੀ ਗੱਲ ਸੁਣ, ਜੇ ਲਿਆਈ ਵੀ ਹੋਏਗੀ ਨਾ ਤੇ ਚੁੱਪ ਕਰਕੇ ਤੇ ਮੈਂ ਬਾਕੀ ਆਪੇ ਗੱਲ ਨੂੰ ਸਾਂਭ ਲਾਂਗੀ, ਚੁੱਪ ਕਰਕੇ ਮਾੜਾ ਜਿਹਾ ਫੜ ਲਈ, ਜ਼ਿਆਦਾ ਬੋਲੀ ਨਾ ਉਹਦੇ ਅੱਗੇ, ਹੋਰ ਨਾ ਪੰਗਾ ਪਾ ਕੇ ਬਹਿ ਜੀ। ਉਹ ਇੱਥੇ ਹੀ ਹੈਗੀ, ਕੁਛ ਨਹੀਂ ਹੁੰਦਾ, ਬਾਕੀ ਗੱਲ ਮੈਂ ਆਪੇ ਸਾਂਭ ਲਊਂਗੀ।
ਪੀਣਾ ਹੀ ਪਊਗਾ ਫੇਰ ਹੁਣ। ਹਾਏ, ਕਾੜਾ ਨਹੀਂ ਪੀਣਾ, ਐਡਾ ਭੈੜਾ ਜਿਹਾ ਲੱਗਦਾ ਵਾ। ਚੱਲ ਮੈਂ ਲੰਮੇ ਪੈ ਜਾ, ਇਹਨਾਂ ਆਖਿਆ ਸੁੱਤੀ ਆ।
ਪੈ ਪੈ ਤੂੰ, ਪੈ, ਹਾਂ ਪੈ ਜਾ।
ਭੈਣ ਜੀ, ਜਦੋਂ ਮਰਜ਼ੀ ਆਓ, ਤੁਹਾਡਾ ਆਪਣਾ ਘਰ ਬਾਰ ਹੈਗਾ, ਦਰਵਾਜ਼ੇ ਤੁਹਾਡੇ ਵਾਸਤੇ ਖੁੱਲ੍ਹੇ, ਜਦੋਂ ਮਰਜ਼ੀ ਆਓ।
ਚਲੋ ਭੈਣ ਜੀ, ਅੰਦਰ ਚੱਲ ਕੇ ਗੱਲਾਂ ਕਰੀਏ, ਇੱਥੇ ਹੀ ਕਰ ਲੈਣੀਆਂ ਸਾਰੀਆਂ ਗੱਲਾਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਬੇਟੇ, ਕੀ ਹਾਲ ਹੈ?
ਠੀਕ ਹੈ, ਤੁਸੀਂ ਸੁਣਾਓ, ਠੀਕ ਜੀ?
ਹਾਂਜੀ, ਮੈਂ ਠੀਕ ਹਾਂ। ਹੁਣ ਤਬੀਅਤ ਠੀਕ ਹੈ ਨਾ ਤੁਹਾਡੀ?
ਹਾਂਜੀ ਹਾਂਜੀ, ਮੈਂ ਤੇ ਠੀਕ ਹਾਂ, ਚਲੋ ਅੰਦਰ।
ਚਲੋ ਠੀਕ ਹੈ।